ਪਹਿਲਾ ਥਾਣੇਦਾਰ ਹੈ ਜਿਹੜਾ ਕਿ ਲੋਕਾਂ ਦਾ, ਗਰੀਬਾਂ ਦਾ ਮਸੀਹਾ ਬਣ ਕੇ ਆਇਆ ਵਾ ਤੇ ਅੱਜ ਪਿੰਡ ਵਾਸੀ ਜਿਹੜੇ ਉਹਨਾਂ ਦੀ ਸਿਫਤਾਂ ਜਿਹੜੇ ਕਰਦੇ ਨੇ ਤੇ ਨਾਲ ਹੀ ਇਹਨਾਂ ਨੂੰ ਮਾਨ ਸਨਮਾਨ ਦੇਣ ਵਾਸਤੇ ਵੀ ਪਿੰਡ ਘਨੂਪੁਰ ਕਾਲੇ ਚੌਂਕੀ ਆਏ ਨੇ।
ਲੋਕਾਂ ਦੇ ਵਿੱਚ ਮੈਸੇਜ ਜਾਂਦਾ, ਲੋਕਾਂ ਦੇ ਮਨ 'ਚ Police ਪ੍ਰਤੀ ਥੋੜ੍ਹਾ ਜਿਹਾ ਮਾੜੇ ਬੰਦਿਆਂ ਤੋਂ ਉਹ ਸੁਚੇਤ ਰਹਿੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੁੰਦਾ ਵੀ Police ਸਾਡੇ ਨਾਲ ਹੈ।
ਪਰ ਅਸੀਂ ਦੇਖਿਆ ਵੀ ਲੋਕ ਤੁਹਾਡੀ ਸੋਭਾ ਕਰਦੇ ਨੇ। ਸਰਦਾਰ ਗੁਰਜੀਤ ਸਿੰਘ ਜਦੋਂ ਚੌਂਕੀ ਇੰਚਾਰਜ ਆਏ ਨੇ, ਲੋਕ ਬੇ ਨਿਧੜਕ ਹੋ ਕੇ ਡਰ ਬਿਨਾਂ ਡਰ ਤੋਂ ਇੱਥੇ ਆ ਕੇ ਆਪਣੀ ਕੰਪਲੇਂਟ ਲਿਖਾਉਂਦੇ ਨੇ, ਕਹਿੰਦੇ ਅਫਸਰ ਬਹੁਤ ਵਧੀਆ ਨੇ।
ਆਮ ਸ਼ਰੀਫ ਲੋਕ ਸਾਡੇ ਕੋਲ ਸ਼ਿਕਾਇਤ ਲੈ ਕੇ ਆਉਂਦੇ ਨੇ, ਉਹਨਾਂ ਦੀ ਪੂਰੀ ਅਸੀਂ ਮਤਲਬ ਸੁਣਵਾਈ ਕੀਤੀ ਜਾਂਦੀ ਆ। ਜਿਹੜਾ ਕੋਈ ਕ੍ਰਿਮੀਨਲ ਆ ਜਾਂ ਕੋਈ ਮਾੜਾ ਅਨਸਰ, ਉਹਨੂੰ ਆਪਾਂ ਚੌਂਕੀ 'ਚ ਨਹੀਂ ਵੜਨ ਦਿੰਦੇ। ਸਭ ਤੋਂ ਇੱਕ ਮੇਨ ਗੱਲ ਇਹ ਆ ਵੀ ਮੈਂ ਇੱਥੇ ਆ ਕੇ ਦੇਖਿਆ, ਇਸ ਪਿੰਡ 'ਚੋਂ ਕੋਈ ਵੀ ਮੋਹਤਬਰ ਚਾਹੇ ਕੁਛ ਹੋਰ, ਕਦੇ ਵੀ ਨਸ਼ੇ ਵਾਲੇ ਜਾਂ ਮਾੜੇ ਅਨਸਰ ਬਾਰੇ ਮੈਨੂੰ ਉਹਨਾਂ ਨੇ ਸਿਫਾਰਸ਼ ਨਹੀਂ ਕੀਤੀ। ਸਗੋਂ ਇਹਨਾਂ ਮੈਨੂੰ ਸਾਥ ਦਿੱਤਾ ਵੀ ਇੱਥੇ ਐਵੇਂ ਹੈਗਾ, ਇੱਥੇ ਐਵੇਂ ਹੈਗਾ, ਥੋੜ੍ਹਾ ਜਿਹਾ ਕੰਟਰੋਲ ਕਰੋ।
ਸਾਡੀ ਫੈਕਟਰੀ ਆ, ਮੈਂ ਰਾਤ ਮੈਂ ਵੀ ਕਿਸੇ ਵੇਲੇ ਫੈਕਟਰੀ ਜਾਂਦਾ ਤੇ ਤਿੰਨ ਵਜੇ ਇਹ ਸੜਕਾਂ 'ਤੇ ਤੁਰੇ ਫਿਰਦੇ ਸੀ। ਮੈਂ ਨਹੀਂ ਵੇਖਿਆ ਕੋਈ ਅਫਸਰ ਤਿੰਨ ਵਜੇ ਫਿਰਦਾ ਹੋਊਗਾ, ਜਿਹਦੀ ਕੋਈ ਡਿਊਟੀ ਹੋਏਗੀ। ਇਹਨਾਂ ਦੀ ਡਿਊਟੀ ਮੇਰੇ ਖਿਆਲ ਅੱਠ ਵਜੇ ਖਤਮ ਹੋ ਗਈ। ਅਸੀਂ ਚੰਗਿਆਈ ਦੀ ਚੰਗੀ ਗੱਲ ਕਰਾਂਗੇ ਜੀ, ਤੇ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਹੋਰ ਨੇਕ ਬੁੱਧੀ ਬਖਸ਼ੇ। ਬਾਪੂ ਕੁੱਲੀ ਵਾਲਾ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਇਹ ਬਾਪੂ ਕੁੱਲੀ ਵਾਲੇ ਦਾ ਨਗਰ ਹੈ, ਇੱਥੋਂ ਕੋਈ ਖਾਲੀ ਨਹੀਂ ਜੇ ਗਿਆ। ਅੱਜ ਇਹਨਾਂ ਦੇ ਇੱਕ ਸਟਾਰ ਹੈ, ਦੋ ਸਟਾਰ ਹੈ, ਤੁਸੀਂ ਆਉਣ ਵਾਲਾ ਸਮਾਂ ਵੇਖੋ ਤਿੰਨ ਸਟਾਰ ਹੋਣਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਚੌਂਕੀ ਘਨੂਪੁਰ ਕਾਲੇ ਦੀਆਂ ਅਤੇ ਇੰਚਾਰਜ ਸਾਹਿਬ ਜਿਹੜੇ ਕਿ ਸਰਦਾਰ ਗੁਰਜੀਤ ਸਿੰਘ ਪਲਾਹ, ਜਿਹੜੇ ਕਿ ਬੜੇ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ ਤੇ ਅੱਜ ਪਿੰਡ ਵਾਸੀ ਜਿਹੜੇ ਕਿ ਘਨੂਪੁਰ ਕਾਲੇ ਦੇ ਨੇ, ਪਤਵੰਤੇ ਸੱਜਣ, ਉਹ ਜਿਹੜੇ ਆ ਕੇ ਸਨਮਾਨਿਤ ਕਰਕੇ ਗਏ ਨੇ ਪਲਾਹ ਸਾਹਿਬ ਨੂੰ। ਗੱਲਬਾਤ ਕਰਾਂਗੇ ਗੁਰਜੀਤ ਜੀ ਨਾਲ। ਗੁਰਜੀਤ ਜੀ, ਵਧਾਈ ਦੇ ਪਾਤਰ ਹੋ, ਤੁਹਾਨੂੰ ਸਨਮਾਨਿਤ ਕੀਤਾ ਗਿਆ ਇਲਾਕਾ ਨਿਵਾਸੀਆਂ ਵੱਲੋਂ। ਕਹਿੰਦੇ ਨਸ਼ੇ ਨੇ ਬਹੁਤ ਠੱਲ ਪਾਈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋ?
Thank you. ਦੇਖੋ ਜੀ, ਸਾਡੇ ਮਾਣਯੋਗ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਏ ਸੀ ਪੀ ਸਾਹਿਬ ਸ੍ਰੀ ਸ਼ਿਵਦਰਸ਼ਨ ਜੀ, ਐਸ ਐਚ ਓ ਸਾਹਿਬ ਰੋਬਨ ਹੰਸ ਜੀ ਅਤੇ ਸਾਡੀ ਸਮੁੱਚੀ ਜਿੰਨੇ ਹੈਗੇ ਨੇ ਅਫਸਰ ਸਾਹਿਬਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਸ਼ੁਰੂ ਤੋਂ ਹੀ ਜੋ ਸਾਡੀ ਡਿਊਟੀ ਬਣਦੀ ਉਹ ਕਰਦੇ ਆਏ। ਜੋ Police ਦਾ ਕੰਮ ਆ ਉਹ ਕਰਦੇ ਆਏ। Police ਦਾ ਕੰਮ ਆ ਆਮ ਪਬਲਿਕ ਦੀ ਸੇਵਾ ਕਰਨੀ, ਜਿਹੜੇ ਕ੍ਰਿਮੀਨਲ ਆ ਉਹਨਾਂ 'ਤੇ ਸ਼ਿਕੰਜਾ ਕੱਸ ਕੇ ਰੱਖਣਾ, ਖਾਸ ਕਰਕੇ ਨਸ਼ੇ ਵਾਲਿਆਂ 'ਤੇ। ਸਾਡਾ ਤਾਂ ਸ਼ੁਰੂ ਤੋਂ ਹੀ ਰਿਹਾ, ਨਸ਼ੇ ਵਾਲੇ ਚਾਹੇ ਜਿਹੜੇ ਕੋਈ ਬਦਮਾਸ਼ੀ ਟਾਈਪ ਨੇ, ਉਹਨਾਂ 'ਤੇ ਸ਼ਿਕੰਜਾ ਕੱਸ ਕੇ ਰੱਖਣਾ। ਲੋਕਾਂ ਤੱਕ ਮੈਸੇਜ ਗਿਆ, ਲੋਕ ਆਪ ਹੀ ਆ ਗਏ ਨੇ ਮੇਰੇ ਕੋਲ, ਉਹਨਾਂ ਨੂੰ ਸਾਡਾ ਕੰਮ ਵਧੀਆ ਲੱਗਿਆ ਅਤੇ ਉਹਨਾਂ ਨੇ ਸਨਮਾਨਿਤ ਕੀਤਾ।
ਗੁਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਅ, Punjab Police ਦੀ ਵਰਦੀ ਪਾਈ ਹੋਵੇ ਤੇ ਬੜਾ ਲੋਕ ਇਸ ਵਰਦੀ ਤੇ ਬਹੁਤ ਵਿਸ਼ਵਾਸ ਕਰਦੇ ਨੇ, ਕਹਿੰਦੇ ਜੇਕਰ Punjab Police ਨਾ ਨਾ ਹੋਵੇ ਤੇ ਸ਼ਾਇਦ ਹਨੇਰਗਰਦੀ ਮੱਚ ਜੇ। ਇੱਕ Punjab Police ਦਾ ਹੀ ਲੋਕਾਂ ਨੂੰ ਡਰ ਰਹਿ ਗਿਆ ਵਾ ਤੇ ਉਹ ਤੋਂ ਵਧੀਆ ਤੁਸੀਂ ਇਮਾਨਦਾਰ ਅਫਸਰ ਵੀ ਹੋ ਤੇ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਹੋ। ਅਫਸਰਾਂ ਵੱਲੋਂ ਕਿੰਨਾ ਕੁ ਮਾਨ ਸਨਮਾਨ ਮਿਲਦਾ ਜਦੋਂ ਇਸ ਤਰ੍ਹਾਂ ਦੀਆਂ ਨਸ਼ੇ ਦੀਆਂ ਜਾਂ ਹੋਰ ਖੇਪਾਂ ਫੜਦੇ ਹੋ ਜਾਂ ਵੱਡੀ ਕਾਰਵਾਈ ਕਰਦੇ ਹੋ, ਉਹਨਾਂ ਵੱਲ ਦਾ ਅਫਸਰਾਂ ਦਾ ਕੀ ਕਹਿਣਾ ਇਹਦੇ ਬਾਰੇ?
ਬਹੁਤ ਸਪੋਰਟ ਹੁੰਦੀ ਹੈ ਜੀ ਅਫਸਰਾਂ ਦੀ। ਜਦੋਂ ਆਪਾਂ ਵਧੀਆ ਕੰਮ ਕਰਦੇ ਹਾਂ, ਅਫਸਰ ਸਾਨੂੰ ਪ੍ਰਸ਼ੰਸਾ ਪੱਤਰ ਦੇ ਕੇ ਪਲੱਸ ਸਪੈਸ਼ਲ ਰਿਵਾਰਡ ਦਿੰਦੇ ਨੇ। ਇਹ ਤੋਂ ਇਲਾਵਾ ਜਦੋਂ ਵਧੀਆ ਕੰਮ ਕਰੀਦਾ, ਪਬਲਿਕ ਵੀ ਸਾ ਸਾਡਾ ਉਹ ਸਾਨੂੰ ਮਾਣ ਸਨਮਾਨ ਦਿੰਦੇ ਨੇ, ਇਸ ਕਰਕੇ ਬੜੀ ਖੁਸ਼ੀ ਹੁੰਦੀ ਹੈ, ਹੋਰ ਵੀ ਵਧੀਆ ਕੰਮ ਕਰਨ ਨੂੰ ਜੀਅ ਕਰਦਾ।
ਅਸੀਂ ਦੇਖਿਆ ਪਲਾਹ ਸਾਹਿਬ, ਖਾਸ ਕਰਕੇ ਤੁਸੀਂ ਰਾਤ ਦਾ ਨਾਕਾ ਜਿਹੜਾ ਸਪੈਸ਼ਲ ਲਗਾਉਂਦੇ, ਅਸੀਂ ਦੇਖਿਆ ਰਾਤ ਸਾਢੇ ਨੌ ਨੌ ਤੋਂ ਲੈ ਕੇ ਰਾਤ ਦਸ ਗਿਆਰਾਂ ਵਜੇ ਤੱਕ ਨਾਕਾ ਲਗਾਉਂਦੇ ਹੋ। ਕੀ ਲੱਗਦਾ ਵੀ ਇਸ ਨਾਲ ਜਿਹੜਾ ਨਾਕੇ ਦੇ ਨਾਲ ਜਿਹੜੇ ਗਰਦ ਨੇ ਜਾਂ ਜਿਹੜੇ ਦੂਸਰੇ ਹੈਗੇ ਨੇ ਚੋਰੀਆਂ ਵਾਲੇ ਜਾਂ ਹੋਰ ਜਿਹੜੇ ਨੇ ਸਨੈਚਰ ਨੇ, ਕੀ ਲੱਗਦਾ ਇਹਨੂੰ ਠੱਲ ਪਾਊਗੀ ਇਸ ਚੀਜ਼ ਦਾ ਨਾਕੇ ਦੇ ਨਾਲ?
ਬਿਲਕੁਲ ਪੈਂਦੀ ਹੈ ਜੀ। ਜਦੋਂ ਆਪਾਂ ਉਹਨਾਂ 'ਤੇ ਵਰਕ ਕਰਾਂਗੇ, ਮਾੜੇ ਬੰਦੇ ਦੀ ਚੈਕਿੰਗ ਕਰਾਂਗੇ, ਇਹਨਾਂ ਦੇ ਕੋਈ ਨਾ ਕੋਈ ਬੜੇ ਸਾਡੀ ਅਚੀਵਮੈਂਟ ਹੋਈ ਹੈ ਨਾਕਿਆਂ 'ਤੇ। ਜੋ ਵੀ ਹੈਗੇ ਅਫਸਰਾਂ ਦੇ ਹੁਕਮਾਂ ਮੁਤਾਬਕ ਨਾਕੇ ਲੱਗਦੇ ਨੇ। ਆਪਣੇ ਤੌਰ 'ਤੇ ਵੀ ਸਪੈਸ਼ਲ ਨਾਕਾ ਲਾ ਲਈਦਾ, ਉੱਥੇ ਕੋਈ ਨਾ ਕੋਈ ਮਾੜਾ ਅਨਸਰ ਮਿਲ ਹੀ ਜਾਂਦਾ। ਲੋਕਾਂ ਦੇ ਵਿੱਚ ਮੈਸੇਜ ਜਾਂਦਾ, ਲੋਕਾਂ ਦੇ ਮਨ 'ਚ Police ਪ੍ਰਤੀ ਥੋੜ੍ਹਾ ਜਿਹਾ ਮਾੜੇ ਬੰਦਿਆਂ ਤੋਂ ਉਹ ਸੁਚੇਤ ਰਹਿੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੁੰਦਾ ਵੀ Police ਸਾਡੇ ਨਾਲ ਹੈਗੀ।
ਬਿਲਕੁਲ ਜੀ। ਤੇ ਮੈਨੂੰ ਇਸ ਗੁਰਜੀਤ ਜੀ ਗੱਲ ਕਰੀਏ ਅਸੀਂ ਆਮ ਪਬਲਿਕ ਦੀ, ਪਬਲਿਕ ਹਮੇਸ਼ਾ ਥਾਣੇ ਜਾਣ ਤੋਂ, ਚੌਂਕੀ ਜਾਣ ਤੋਂ ਡਰਦੀ ਹੈ ਸ਼ਾਇਦ Police ਮੁਲਾਜ਼ਮਾਂ ਕੋ ਵੀ ਪਤਾ ਨਹੀਂ ਕਿਸ ਤਰ੍ਹਾਂ ਵਤੀਰਾ ਹੋਊਗਾ, ਪਰ ਅਸੀਂ ਦੇਖਿਆ ਵੀ ਲੋਕ ਤੁਹਾਡੀ ਸੋਭਾ ਕਰਦੇ ਨੇ ਕਿ ਸਰਦਾਰ ਗੁਰਜੀਤ ਸਿੰਘ ਜਦੋਂ ਚੌਂਕੀ ਇੰਚਾਰਜ ਆਏ ਨੇ, ਲੋਕ ਬੇ ਨਿਧੜਕ ਹੋ ਕੇ ਡਰ ਬਿਨਾਂ ਡਰ ਤੋਂ ਇੱਥੇ ਆ ਕੇ ਆਪਣੀ ਕੰਪਲੇਂਟ ਲਿਖਾਉਂਦੇ ਨੇ, ਕਹਿੰਦੇ ਅਫਸਰ ਬਹੁਤ ਵਧੀਆ ਨੇ। ਕੀ ਕਹਿਣਾ ਚਾਹੋਗੇ ਜਿਹੜੇ ਲੋਕ ਇਸ ਤਰ੍ਹਾਂ ਡਰਦੇ ਨੇ ਸ਼ਾਇਦ Police ਤੋਂ ਵੀ Police ਪਤਾ ਨਹੀਂ ਜਾਂਦਿਆਂ ਹੀ ਸ਼ਾਇਦ ਝਿੜਕੇਗੀ ਜਾਂ ਕੀ ਕਰੂਗੀ, ਪਰ ਇੱਥੇ ਆ ਕੇ ਅਸੀਂ ਦੇਖਿਆ ਲੋਕ ਤੁਹਾਡੀ ਸੋਭਾ ਵੀ ਕਰਦੇ ਨੇ, ਕਹਿੰਦੇ ਸਰਦਾਰ ਗੁਰਜੀਤ ਸਿੰਘ ਇਕੱਲੇ ਇਕੱਲੇ ਦੀ ਜਿਹੜੀ ਗੱਲ ਆ ਉਹ ਬੜੇ ਧਿਆਨ ਨਾਲ ਸੁਣਦੇ ਨੇ।
ਬਿਲਕੁਲ ਜੀ, ਸਹੀ ਹੈ। ਜੋ ਸਾਡੇ ਅਫਸਰਾਂ ਦੇ ਦਿਸ਼ਾ ਨਿਰਦੇਸ਼ ਨੇ, ਜੋ Punjab Sarkar ਦੇ ਨਿਰਦੇਸ਼ ਨੇ, ਉਹਦੇ ਮੁਤਾਬਕ ਜੋ Police ਦਾ ਕੰਮ ਕਰਦਾ ਅਸੀਂ ਕਰਦੇ ਹਾਂ। ਜਿਹੜਾ ਆਮ ਪਬਲਿਕ, ਆਮ ਸ਼ਰੀਫ ਲੋਕ ਸਾਡੇ ਕੋਲ ਸ਼ਿਕਾਇਤ ਲੈ ਕੇ ਆਉਂਦੇ ਨੇ, ਉਹਨਾਂ ਦੀ ਪੂਰੀ ਅਸੀਂ ਮਤਲਬ ਸੁਣਵਾਈ ਕੀਤੀ ਜਾਂਦੀ ਹੈ। ਜਿਹੜਾ ਕੋਈ ਕ੍ਰਿਮੀਨਲ ਆ ਜਾਂ ਕੋਈ ਮਾੜਾ ਅਨਸਰ, ਉਹਨੂੰ ਆਪਾਂ ਚੌਂਕੀ 'ਚ ਨਹੀਂ ਵੜਨ ਦਿੰਦੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ।
ਬਿਲਕੁਲ ਜੀ। ਮੈਨੂੰ ਇਸ ਗੁਰਜੀਤ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਨਸ਼ੇ ਨੂੰ ਲੈ ਕੇ ਕਿੰਨੇ ਕੁ ਆਪਣੇ ਇਲਾਕੇ ਦੇ ਵਿੱਚ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਜਾਂ ਹੋਰ ਪਿੰਡ ਵਾਸੀਆਂ ਨਾਲ ਕਿੰਨਾ ਕੁ ਇਸ ਚੀਜ਼ ਦਾ ਜਿਹੜਾ, ਤੇ ਤੁਹਾਨੂੰ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ ਇਸ ਚੀਜ਼ ਨੂੰ ਲੈ ਕੇ ਹੈਗਾ?
ਬਹੁਤ ਸਹਿਯੋਗ ਹੈ ਜੀ। ਇਸੇ ਇਹ ਅੱਜ ਜਿਹੜਾ ਇਹ ਪਬਲਿਕ ਪਿੰਡ ਵਾਲੇ ਆਏ ਨੇ, ਹੋ ਸਕਦਾ ਵੀ ਇਸੇ ਕਰਕੇ ਆਏ ਨੇ, ਕਿਉਂਕਿ ਜਦੋਂ ਇਹ ਮੈਨੂੰ ਵੀ ਕੋਈ ਇਨਫੋਰਮੇਸ਼ਨ ਦਿੰਦੇ ਨੇ ਜਾਂ ਮੇਰਾ ਕੋਈ ਸਹਿਯੋਗ ਕਰਦੇ ਨੇ, ਮੈਂ ਇਹਨਾਂ ਦਾ ਕਿਉਂ ਡਬਲ ਸਹਿਯੋਗ ਕਰਦਾ। ਵੇਖੋ ਜੀ, ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਦੇਵੇਗਾ, ਪਬਲਿਕ ਤੋਂ ਹੀ ਆਉਣੀ, ਲੋਕਾਂ ਤੋਂ ਹੀ ਪਤਾ ਲੱਗਣਾ। ਜਦੋਂ ਆਪਾਂ ਉੱਤੇ ਵਰਕ ਕਰਾਂਗੇ, ਲੋਕ ਸਾਨੂੰ ਹੋਰ ਉਤਸ਼ਾਹ ਕਰਨਗੇ, ਸਾਨੂੰ ਹੋਰ ਇਨਫੋਰਮੇਸ਼ਨ ਦੇਣਗੇ। ਜਦੋਂ ਅਸੀਂ ਉਹ 'ਤੇ ਕੰਮ ਨਹੀਂ ਕਰਾਂਗੇ, ਲੋਕ ਸਾਡਾ ਸਾਥ ਦੇਣੋਂ ਹਟ ਜਾਣਗੇ, ਫਿਰ ਉਹ ਸਾਨੂੰ ਉਹ ਨਹੀਂ ਕਰਨਗੇ। ਇਹ ਵੀ ਜਿਹੜੀ ਦੇਣ ਹੈਗੀ, ਇਹ ਪਿੰਡ ਵਾਲੇ ਇਹਨਾਂ ਸਾਰੇ ਲੋਕਾਂ ਦੀ। ਸਭ ਤੋਂ ਇੱਕ ਮੇਨ ਗੱਲ ਇਹ ਆ ਵੀ ਮੈਂ ਇੱਥੇ ਆ ਕੇ ਦੇਖਿਆ, ਇਸ ਪਿੰਡ 'ਚੋਂ ਕੋਈ ਵੀ ਮੋਹਤਬਰ ਚਾਹੇ ਕੁਛ ਹੋਰ, ਕਦੇ ਵੀ ਨਸ਼ੇ ਵਾਲੇ ਜਾਂ ਮਾੜੇ ਅਨਸਰ ਬਾਰੇ ਮੈਨੂੰ ਉਹਨਾਂ ਨੇ ਸਿਫਾਰਸ਼ ਨਹੀਂ ਕੀਤੀ। ਸਗੋਂ ਇਹਨਾਂ ਮੈਨੂੰ ਸਾਥ ਦਿੱਤਾ ਵੀ ਇੱਥੇ ਐਵੇਂ ਹੈਗਾ, ਇੱਥੇ ਐਵੇਂ ਹੈਗਾ, ਥੋੜ੍ਹਾ ਜਿਹਾ ਕੰਟਰੋਲ ਕਰੋ।
ਬਿਲਕੁਲ ਜੀ। ਗੱਲ ਕਰੀ ਗੁਰਜੀਤ ਜੀ, ਅਸੀਂ ਦੇਖਿਆ ਹਮੇਸ਼ਾ ਹੀ ਨਸ਼ੇ ਨੂੰ ਹਰ ਕੋਈ ਠੱਲ ਪਾਉਣ ਵਾਸਤੇ ਗੱਲ ਕਰਦਾ ਤੇ ਹਮੇਸ਼ਾ ਕਹਿੰਦਾ ਵੀ ਨਸ਼ਾ ਉਹਨਾਂ ਇਲਾਕੇ 'ਚੋਂ ਜਿਹੜਾ ਪਿੰਡ 'ਚੋਂ ਖਤਮ ਕੀਤਾ ਜਾਵੇ, ਪਰ ਅਸੀਂ ਦੇਖਿਆ ਵੀ ਲੋਕ ਅੱਗੇ ਨਹੀਂ ਆਉਂਦੇ, ਲੋਕ ਡਰਦੇ ਨੇ ਇਸ ਚੀਜ਼ ਨੂੰ ਲੈ ਕੇ ਕਿਤੇ ਸਾਡਾ ਨੁਕਸਾਨ ਨਾ ਕਰਦੇ ਨਸ਼ੇ ਨੂੰ, ਨਸ਼ੇ ਵਾਲਾ ਕੋਈ ਕਾਰੋਬਾਰ ਜਾਂ ਜਿਹੜਾ ਨਸ਼ਾ ਵੇਚਦਾ ਵਾ, ਜੇਕਰ ਤੁਹਾਡੀ ਕੋਈ ਮਦਦ ਕਰਦਾ ਅੱਗੇ ਆ ਕੇ, ਉਹਦੀ ਕਿਸ ਤਰ੍ਹਾਂ ਤੁਸੀਂ ਦੇਖਭਾਲ ਕਰਦੇ ਹੋ ਜਾਂ ਕਿਸ ਤਰ੍ਹਾਂ ਦਾ ਧਿਆਨ ਰੱਖਦੇ ਹੋ, ਤੇ ਅਜਿਹੇ ਜਿਹੜਾ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਕੀ ਲੱਗਦਾ ਉਹਨਾਂ ਦੀ ਜਿਹੜੀ ਹੈ ਨੰਬਰ ਨੇ ਜਾਂ ਨਾਂ ਜਿਹੜੇ ਉਹ ਗੁਪਤ ਰੱਖੇ ਜਾਂਦੇ ਨੇ?
ਬਿਲਕੁਲ ਜੀ, ਜਿਹੜਾ ਸਾਨੂੰ Police ਨੂੰ ਕਿਸੇ Police ਅਫਸਰ ਨੂੰ ਕੋਈ ਇਨਫੋਰਮੇਸ਼ਨ ਦੇਗਾ, ਬਿਲਕੁਲ ਨਾਂ ਜਿਹੜਾ ਸੀਕਰੇਟ ਰੱਖਿਆ ਜਾਏਗਾ, ਕਿਤੇ ਉਹਨਾਂ ਦਾ ਨਾਂ ਨਸ਼ਰ ਨਹੀਂ ਹੋਏਗਾ ਅਤੇ ਉਹਨਾਂ ਦੇ ਬਿਹਾਫ 'ਤੇ ਜਿਹੜੇ ਮਾੜੇ ਅਨਸਰ ਉਹਨਾਂ ਦੇ ਕਾਬੂ ਪਾਇਆ ਜਾਊਗਾ। ਜੇ ਅਗਰ ਕੋਈ ਉਹਨਾਂ ਨੂੰ ਇੱਦਾਂ ਦਾ ਲੱਗੇ, ਮੈਂ ਆਪਣਾ ਨੰਬਰ ਦਿੱਤਾ ਹੈ, ਚੌਵੀ ਘੰਟੇ ਮੇਰਾ ਨੰਬਰ ਔਨ ਹੁੰਦਾ, ਜਦੋਂ ਮਰਜ਼ੀ ਮੈਨੂੰ ਫੋਨ ਕਰਨ, ਉਸ ਵੇਲੇ ਉਹਨਾਂ ਦਾ ਸਹਿਯੋਗ ਕਰੀਦਾ।
ਠੀਕ ਹੈ। ਤੇ ਜੀ ਲਾਸਟ ਸਵਾਲ ਮੇਰਾ ਗੁਰਜੀਤ ਜੀ, ਅ, ਅਸੀਂ ਦੇਖਿਆ ਤੁਸੀਂ ਅੰਮ੍ਰਿਤਸਰ ਦੇ ਵੱਖ-ਵੱਖ ਚੌਂਕੀਆਂ 'ਚ ਡਿਊਟੀ ਨਿਭਾ ਚੁੱਕੇ ਹੋ, ਬੜੀ ਜਿੱਥੇ ਡਿਊਟੀ ਨਿਭਾਈ ਆ ਬੜੀ ਨਿਧੜਕ ਨਿਭਾਈ ਆ। ਹਮੇਸ਼ਾ ਅਸੀਂ ਦੇਖਿਆ ਲੋਕ ਤੁਹਾਨੂੰ ਸਿੰਘਮ ਦੇ ਨਾਮ ਹੀ ਜਾਣਦੇ ਨੇ, ਕਹਿੰਦੇ ਵੀ ਸਿੰਘਮ ਹੈ ਗੁਰਜੀਤ ਸਿੰਘ, ਸਿੰਘਮ ਦੇ ਨਾਲ ਜਾਣਿਆ। ਇਹ ਜੋ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਇਸ ਤਰ੍ਹਾਂ ਸਿਫਤਾਂ ਕਰਦੇ ਨੇ ਇੰਸਪੈਕਟਰ ਦੀਆਂ ਵੀ ਕਹਿੰਦੇ ਜਿਹੜਾ ਥਾਣੇਦਾਰ ਆ ਬਹੁਤ ਧਾਕੜ ਥਾਣੇਦਾਰ ਆ।
ਦੇਖੋ ਜੀ, ਜਦੋਂ ਤੁਸੀਂ ਆਪਣੀ ਡਿਊਟੀ ਇਮਾਨਦਾਰੀ ਨਾਲ, ਸਹੀ ਤਰੀਕੇ ਨਾਲ, ਜੋ ਐਜ਼ ਪਰ ਲਾ ਡਿਊਟੀ ਕਰੋਗੇ, ਆਪਣੇ ਆਪ ਹੀ ਲੋਕ ਤੁਹਾਡੀ ਸਿਫਤ ਕਰਨ ਲੱਗ ਪੈਣਗੇ। ਜਦੋਂ ਅਸੀਂ ਗਲਤ ਕੰਮ ਨਹੀਂ ਕਰਾਂਗੇ, ਕੁਛ ਨਹੀਂ ਕਰਾਂਗੇ, ਆਮ ਪਬਲਿਕ ਦਾ ਸਹਿਯੋਗ ਕਰਾਂਗੇ, ਜਿਹੜਾ ਕ੍ਰਿਮੀਨਲ ਹੈ, ਕ੍ਰਾਈਮ ਕਰਨ ਵਾਲਾ, ਉੱਤੇ ਆਪਾਂ ਸ਼ਿਕੰਜਾ ਕੱਸ ਕੇ ਰੱਖਾਂਗੇ, ਲੋਕੀ ਆਪੇ ਤੁਹਾਡੇ ਨਾਲ ਜੁੜ ਜਾਣਗੇ। ਜਦੋਂ ਆਪਾਂ ਇੱਕ ਪੀੜਤ ਸਾਡੇ ਕੋਲ ਆਉਂਦਾ, ਉਹਦੀ ਆਪਾਂ ਗੱਲ ਨਹੀਂ ਸੁਣਾਂਗੇ, ਉਹਨੂੰ ਬਾਹਰ ਭਜਾ ਦਾਂਗੇ, ਨਹੀਂ ਸੁਣਨੀ, ਕੁਛ ਨਹੀਂ ਕਰਨੀ, ਉਹ ਜਾ ਕੇ ਸਾਡੀ ਸ਼ੋਭਾ ਥੋੜ੍ਹੀ ਕਰੇਗਾ, ਉਹ ਤਾਂ ਮਤਲਬ ਸਾਡੇ ਖਿਲਾਫ ਹੀ ਬੋਲੇਗਾ ਨਾ। ਇਹ ਕਰਕੇ ਜਦੋਂ ਆਉਂਦੇ ਨੇ, ਕੁਛ ਇੱਦਾਂ ਹੁੰਦਾ, ਬੜਾ ਮਾਣ ਮਹਿਸੂਸ ਹੁੰਦਾ, ਬਹੁਤ ਸਾਰੇ ਆਫਿਸਰ ਦੇ ਵਿੱਚ ਵਧੀਆ ਮੈਸੇਜ ਆਉਂਦਾ ਅਤੇ ਚਲੋ ਅੱਗੇ ਉਹ ਸਾਡਾ ਰਿਕਾਰਡ ਕਰਦੇ ਨੇ।
ਬਿਲਕੁਲ ਜੀ। ਤੇ ਗੁਰਜੀਤ ਜੀ, ਸੁਨੇਹਾ ਕੀ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ ਕਿਸੇ ਤਰ੍ਹਾਂ ਦਾ ਵੀ ਜੇਕਰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਜਾਂ ਕਿਸੇ ਤਰ੍ਹਾਂ ਦੀ ਕਿਸੇ ਕੋਲ ਇਤਲਾਹ ਆ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਨਾ? ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਦੇਖਿਆ ਵੀ ਅ, ਹਰ ਇੱਕ ਇਲਾਕੇ ਵਿੱਚ ਕੋਈ ਨਾ ਕੋਈ ਮੁਸ਼ਕਲ ਹੁੰਦੀ ਆ, ਪਰ ਲੋਕ ਪਰੇਸ਼ਾਨ ਹੁੰਦੇ ਨੇ, ਲੋਕਾਂ ਨੂੰ ਨਹੀਂ ਚੀਜ਼ ਦਾ ਪਤਾ ਵੀ ਕਿੱਥੇ ਜਾ ਕੇ ਗੱਲਬਾਤ ਕਰਨੀ ਜਾਂ ਕਿਹਨੂੰ ਕਰਨੀ ਹੈ। ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਤੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਕਿ ਪਿੰਡ ਵਾਸੀ ਨੇ ਇਹਨਾਂ ਨੂੰ?
ਦੇਖੋ ਜੀ, ਮੇਰਾ ਇਹ ਸੁਨੇਹਾ ਵਾ, ਜਿੰਨੇ ਲੋਕ ਨੇ ਬੇਧੜਕ ਸਾਡੇ ਕੋਲ ਆਉਣ, ਸੱਚੀ ਤੇ ਸੁੱਚੀ ਇਤਲਾਹ ਦੇਣ ਸਾਨੂੰ, ਅਤੇ ਨਸ਼ਿਆਂ ਦੇ ਖਿਲਾਫ ਕੋਈ ਵੀ ਹੈਗੀ ਆ, ਜਦੋਂ ਮਰਜ਼ੀ ਚੌਵੀ ਘੰਟੇ ਮੇਰਾ ਨੰਬਰ ਖੁੱਲ੍ਹਾ ਹੈਗਾ, ਸਾਡੇ ਕੋਲ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਅਗਰ ਅਸੀਂ ਇਵੇਂ ਸਾਡਾ ਪਬਲਿਕ ਸਾਥ ਦੇਗੀ ਤਾਂ ਅਸੀਂ ਆਪਣਾ ਕੰਮ ਹੋਰ ਵਧੀਆ ਤਰੀਕੇ ਨਾਲ ਕਰ ਸਕਦੇ। ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਆ ਆਪਣੇ ਫੋਨ ਨੰਬਰ ਦੀ, ਸਾਡਾ ਸਰਕਾਰੀ ਨੰਬਰ ਚੌਂਕੀ ਦਾ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਜੀਰੋ ਜੀਰੋ ਬੱਤੀ ਤੇਤੀ, ਠੀਕ ਹੈ ਜੀ। ਉਸ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰਨ। ਇਹ ਤੋਂ ਇਲਾਵਾ ਕੰਟਰੋਲ ਰੂਮ ਦਾ ਨੰਬਰ ਹੈਗਾ, ਮੇਰਾ ਪਰਸਨਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇਕਾਹਠ ਬਹੱਤਰ ਅੱਠ ਸੌ ਛੱਬੀ। ਇਹ ਚੌਵੀ ਘੰਟੇ ਖੁੱਲ੍ਹਾ ਜੀ, ਜਦੋਂ ਮਰਜ਼ੀ ਰਾਤ ਮੈਨੂੰ ਫੋਨ ਕਰੋ, ਮੈਂ ਉਸੇ ਵੇਲੇ ਉੱਥੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਕਾਲੇ ਘਨੂਪੁਰ ਚੌਂਕੀ ਇੰਚਾਰਜ ਸਰਦਾਰ ਗੁਰਜੀਤ ਸਿੰਘ ਪਲਾਹ। ਤੁਸੀਂ ਦੇਖਿਆ ਵੀ ਬੜੇ ਨਿਧੜਕ ਤੇ ਧਾਕੜ ਅਫਸਰ ਨੇ, ਹਮੇਸ਼ਾ ਲੋਕਾਂ ਦੀ ਸੁਣਦੇ ਨੇ ਤੇ ਖਾਸ ਕਰਕੇ ਗਰੀਬ ਤਬਕੇ ਦੀ ਜ਼ਿਆਦਾ ਸੁਣਦੇ ਨੇ। ਹਮੇਸ਼ਾ ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਵੀ ਸ਼ਾਇਦ ਚੌਂਕੀ ਜਾਵਾਂਗੇ, ਥਾਣੇ ਜਾਵਾਂਗੇ, Police ਕਿੱਦਾਂ ਦੇ ਰਵੱਈਆ ਕਰੂਗੀ। ਪਰ ਇਹ ਪਹਿਲਾ ਥਾਣੇਦਾਰ ਹੈ ਜਿਹੜਾ ਕਿ ਲੋਕਾਂ ਦਾ, ਗਰੀਬਾਂ ਦਾ ਮਸੀਹਾ ਬਣ ਕੇ ਆਇਆ ਵਾ ਤੇ ਅੱਜ ਪਿੰਡ ਵਾਸੀ ਜਿਹੜੇ ਉਹਨਾਂ ਦੀ ਸਿਫਤਾਂ ਜਿਹੜੇ ਕਰਦੇ ਨੇ ਤੇ ਨਾਲ ਹੀ ਇਹਨਾਂ ਨੂੰ ਮਾਨ ਸਨਮਾਨ ਦੇਣ ਵਾਸਤੇ ਵੀ ਪਿੰਡ ਘਨੂਪੁਰ ਕਾਲੇ ਚੌਂਕੀ ਆਏ ਨੇ। ਅਸੀਂ ਵੀ ਸਰਦਾਰ ਗੁਰਜੀਤ ਸਿੰਘ ਪਲਾਹ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਵਧੀਆ ਅਫਸਰ ਆਏ ਨੇ, ਇਮਾਨਦਾਰ ਅਫਸਰ ਆਏ ਨੇ। ਇਸ ਤਰ੍ਹਾਂ ਦੇ ਅਫਸਰਾਂ ਨੂੰ ਸਾਨੂੰ ਲੋੜ ਹੋਊਗੀ ਕਿਉਂਕਿ ਨਸ਼ੇ ਨੂੰ ਖਾ ਕੇ ਠੱਲ ਪਾਉਣ ਦੀ ਲੋੜ ਆ। ਜਿਹੜਾ ਕਿ nasha ਦਾ ਜਿਹੜਾ ਦਰਿਆ ਵਗ ਰਿਹਾ, ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਜਿਹੜੇ ਕਿ ਨਸ਼ੇ ਤੋਂ ਜਾ ਰਹੇ ਨੇ, ਇਸ ਕਰਕੇ ਸਾਨੂੰ Punjab Police ਦਾ ਸਾਥ ਦੇਣਾ ਚਾਹੀਦਾ ਵਾ। ਤੁਸੀਂ ਦੇਖਿਆ ਸਰਦਾਰ ਸਾਹਿਬ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਵੀ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ ਤੇ ਉਹਨਾਂ ਨਾਲ ਰਾਬਤਾ ਕਰੋ, ਉਹਨਾਂ ਨੰਬਰ ਜਿਹੜਾ ਚੌਵੀ ਘੰਟੇ ਜਿਹੜਾ ਉਹ ਚੱਲ ਰਿਹਾ ਵਾ। ਤੇ ਹੁਣ ਗੱਲਬਾਤ ਕਰਾਂਗੇ ਬਲਵਿੰਦਰ ਸਿੰਘ, ਜਿਹੜੇ ਕਿ ਸਾਡੇ ਵੱਡੇ ਵੀਰ ਨੇ, ਘਨੂਪੁਰ ਕਾਲੇ ਦੇ ਮੇਨ ਅਹੁਦੇਦਾਰ ਨੇ। ਇਹਨਾਂ ਵੱਲੋਂ ਅੱਜ ਜਿਹੜਾ ਕਿ ਸਨਮਾਨਿਤ ਕੀਤਾ ਗਿਆ ਚੌਂਕੀਦਾਰ ਗੁਰਜੀਤ ਸਿੰਘ ਪਲਾਹ ਨੂੰ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ ਵਾ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਜਿਹੜੇ ਕਿ ਪਿੰਡ ਘਨੂਪੁਰ ਕਾਲਿਆਂ ਦੇ ਪਤਵੰਤੇ ਸੱਜਣ ਨੇ, ਜਿਹੜੇ ਕਿ ਅਹੁਦੇਦਾਰ ਨੇ, ਤੇ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਕੋਲਾ ਇਹਨਾਂ ਨੂੰ ਕਿਹਾ ਜਾਂਦਾ ਵਾ, ਮੇਰੇ ਅਹੁਦੇਦਾਰ ਨੇ। ਅੱਜ ਚੌਂਕੀਦਾਰ ਘਨੂਪੁਰ ਕਾਲੇ ਆਏ ਜੀ ਇੰਚਾਰਜ ਨੂੰ ਸਾਹਿਬ ਨੂੰ ਸਨਮਾਨਿਤ ਕਰਨ ਵਾਸਤੇ। ਮਨ 'ਚ ਕਿਸ ਤਰ੍ਹਾਂ ਆਇਆ, ਜ਼ਹਿਰ ਕਿਸ ਤਰ੍ਹਾਂ ਆਇਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖੁਸ਼ੀ ਵਾਲੀ ਗੱਲ ਤੇ ਤਾਂ ਹੀ ਬਣੀ ਜੀ ਜੇ ਖੁਸ਼ੀ ਵਾਲੀ ਗੱਲ ਬਣੀ ਸੀ। ਤੇ ਤੇ ਇਸ ਪਹਿਲੇ ਸ਼ਖਸ ਨੇ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਇਸ ਚੌਂਕੀ ਵਿੱਚ, ਅਜੇ ਤੱਕ ਕਿਸੇ ਆਦਮੀ ਨੇ ਇਸ ਮਸਲੇ 'ਚ ਸਨਮਾਨਿਤ ਨਹੀਂ ਕੀਤਾ। ਹੋਰ ਕਈਆਂ ਮਸਲਿਆਂ ਦੇ ਵਿੱਚ ਪਾਰਟੀ ਤੌਰ 'ਤੇ ਕਿਸੇ ਨੇ ਕੀਤਾ ਹੋਊਗਾ, ਅੱਜ ਸਾਂਝੇ ਤੌਰ 'ਤੇ ਵਿਦ ਕਾਂਗਰਸੀ, ਵਿਦ ਅਕਾਲੀ, ਵਿਦ ਆਮ ਪਾਰਟੀ, ਉਹ ਸਾਰੀ ਪਾਰਟੀਆਂ ਨੇ ਰਲ ਕੇ ਇੰਚਾਰਜ ਸਾਹਿਬ ਨੂੰ, ਐਸ ਐਚ ਓ ਸਾਹਿਬ ਨੂੰ ਇੱਥੇ ਸਨਮਾਨਿਤ ਕੀਤਾ। ਕਿਉਂ ਕੀਤਾ? ਇਹਨਾਂ ਦੇ ਚੰਗਿਆਈਆਂ ਤੇ ਚੰਗੇ ਕੰਮ ਅਸੀਂ ਵੇਖੇ ਆ। ਕਾਲੇ ਪਿੰਡ ਦੇ ਵਿੱਚ ਜਾ ਕੇ ਵੇਖੋ, ਚੌਂਕਾਂ 'ਚੋਂ ਗੰਦ ਘਟ ਗਿਆ ਜੇ, ਗੰਦ ਨਹੀਂ ਜੇ ਰਹਿ ਗਿਆ, ਗੰਦ ਕੱਢਤਾ ਜੇ ਨਾ। ਅਸੀਂ ਹੋਰ ਇਹਨਾਂ ਦੇ ਨਾਲ ਖਲੋਤੇ ਆ ਵੀ ਸਰ ਜੇ ਕਦੇ ਨੱਬੇ ਪੈਸੇ ਤੁਸੀਂ ਕਰਤਾ, ਦਸ ਵੀ ਰਹਿ ਗਿਆ ਨਾ, ਉਹ ਵੀ ਪੁੱਤ ਬਚਾ ਲਓ ਜਿਨ੍ਹਾਂ ਦੇ ਮਰਦੇ ਫਿਰਦੇ ਜੇ, ਉਹ ਵੀ ਬਚਾ ਲਓ। ਜਿਹੜੀਆਂ ਉੱਥੇ ਬੀਬੀਆਂ ਵੀ ਇਸ ਪਾਸੇ ਤੁਰ ਗਈਆਂ ਜੇ, ਉਹਨਾਂ ਨੂੰ ਬਚਾ ਲਓ। ਬਹੁਤ ਵਧੀਆ, ਬਹੁਤ ਵਧੀਆ ਇਨਸਾਨ, ਜਿੰਨਾ ਵੀ ਕਿਹਾ ਜਾਵੇ ਓਨਾ ਹੀ ਥੋੜ੍ਹਾ ਜੀ। ਬਾਪੂ ਕੁੱਲੀ ਵਾਲਾ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ। ਇਹ ਸਾਡਾ ਸੰਯੋਗ ਦੇਣ, ਅਸੀਂ ਇਹਨਾਂ ਦਾ ਦਈਏ ਜੀ, ਤੇ ਰਲ ਕੇ ਇਹ ਗੱਡੀ ਨੂੰ ਨਾਗੀ ਲਾਈਨ 'ਤੇ ਚੜਾਈਏ ਜਿਹੜੀ ਲੱਥੀ ਬੈਠੀ ਹੈ।
ਬਿਲਕੁਲ ਜੀ ਬਲਵਿੰਦਰ ਸਿੰਘ ਜੀ, ਬਹੁਤ ਵੱਡੀ ਗੱਲ ਤੁਸੀਂ ਕਰ ਦਿੱਤੀ ਆ ਵੀ ਇੱਥੇ ਬੜੇ ਚੌਂਕੀਦਾਰ ਆਏ ਨੇ ਅੱਜ ਤੱਕ ਤੇ ਕਈ ਚੱਲ ਗਏ ਨੇ, ਪਰ ਅੱਜ ਤੱਕ ਕਿਸੇ ਨੂੰ ਸਨਮਾਨਿਤ ਨਹੀਂ ਕੀਤਾ ਗਿਆ। ਜੇ ਕੋਈ ਵਧੀਆ ਕੰਮ ਕਰਦਾ ਜਾਂ ਕੋਈ ਵਧੀਆ ਇਨਸਾਨ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੀ ਕਹਿਣਾ ਚਾਹੋਗੇ? Punjab Police ਦੇ ਬੜੇ ਧਾਕੜ ਅਫਸਰ ਹੈਗੇ ਨੇ, ਉਹਨਾਂ 'ਚ ਸਰਦਾਰ ਗੁਰਜੀਤ ਸਿੰਘ ਵੀ ਆਉਂਦੇ ਨੇ। ਮੈਨੂੰ ਇਸ ਵੀ ਜਦੋਂ ਨਹੀਂ ਸੀ ਇਹ ਤੁਹਾਡੇ ਇਲਾਕੇ ਵਿੱਚ ਆਏ, ਕੀ ਹਾਲਾਤ ਕੀ ਸੀ ਘਨੂਪੁਰ ਕਾਲੇ ਤੁਹਾਡੇ ਪਿੰਡ ਦੇ, ਕੀ ਹਾਲਾਤ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਰਜੀਤ ਜੀ, ਇਹ ਤਾਂ ਤੁਸੀਂ ਵੀ ਜਾਣਦੇ ਦੇ ਹਾਲਾਤ ਕੀ ਆ, ਤੁਸੀਂ ਸਾਡੇ ਤੋਂ ਜ਼ਿਆਦਾ ਜਾਣਦੇ ਜੇ, ਕਿਉਂਕਿ ਤੁਸੀਂ ਰੋਜ਼ ਹੀ ਕਿਸੇ ਨਾ ਕਿਸੇ ਦੀ ਕਵਰ ਕਰਦੇ ਜੇ ਖਬਰ ਕਰਨਾ। ਤੇ ਅਸੀਂ ਇਹ ਗੱਲ ਆਖਾਂਗੇ ਇਹਨਾਂ ਅਫਸਰਾਂ ਨੂੰ, ਔਰ ਜਿਹੜੇ ਪਹਿਲਾਂ ਵੀ ਐਸ ਐਚ ਓ ਸਾਹਿਬ ਆਏ ਜਾਂ ਕੋਈ ਇੰਚਾਰਜ ਸਾਹਿਬ ਆਏ, ਅਸੀਂ ਹੱਥ ਪੱਲਾ ਸਾਰਿਆਂ ਅੱਗੇ ਜੋੜ ਪਿਆ ਵੀ ਜਨਾਬ ਇਹ ਜੋ ਕੁਛ ਹੋ ਰਿਹਾ ਵਾ ਇਹਦਾ ਬਚਾਅ ਕਰੀਏ। ਪਰ ਚਲੋ ਗੰਨੀ ਬਣਦੀ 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 ਬਣ ਗਈ। ਗੁਰੂ ਪਾਤਸ਼ਾਹ ਨੇ ਮਿਹਰ ਭਰਿਆ ਹੱਥ ਰੱਖ ਕੇ ਇਹ ਸਾਡੇ ਕੋਲ ਇਨਸਾਨ ਭੇਜੇ ਨੇ ਜਿਹੜੇ। ਮੈਂ ਇੱਕ ਗੱਲ ਹੋਰ ਵਧੀਆ ਮੈਨੂੰ ਲੱਗੀ ਇਹਨਾਂ ਦੀ, ਵੀ ਬੱਚਿਆਂ ਦੇ ਗੁਰੂ ਦੀ ਕਿਰਪਾ ਬਾਹਰ ਸੈਟਲ ਨੇ, ਮੈਨੂੰ ਗੁਰੂ ਦੀ ਕਿਰਪਾ ਵਾ, ਬੜੀ ਸੋਹਣੀ ਤਨਖਾਹ ਮਿਲਦੀ ਆ, ਠੀਕ ਹੈ ਜੀ। ਮੈਂ ਕੀ ਕਰਨਾ? ਜੇ ਮੇਰੇ ਕੋਲ ਕੋਈ ਭਲਾ ਚਾਰ ਦਿਨ ਹੁੰਦਾ ਤਾਂ ਮੈਂ ਕਰ ਸਕਦਾ, ਜੇ ਨਾ ਹੋਇਆ ਤੇ ਮੈਂ ਜਿੱਦਾਂ ਤੁਸੀਂ ਆਣ ਕੇ ਮੈਨੂੰ ਮਾਨ ਸਤਮਾਨ ਕੀਤਾ, ਮੈਂ ਤੁਹਾਡੇ ਅੱਗੇ ਹੱਥ ਜੋੜ ਦਾਂਗਾ। ਇਹਦੇ ਨਾਲੋਂ ਵਧੀਆ ਗੱਲ ਕੀ ਹੈ ਕਿ ਜਿਹੜਾ ਅਫਸਰ ਇੰਨੀ ਗੱਲ ਆਂਦਾ ਵੀ ਵੇਖੋ ਟਾਈਮ ਵੇਖ ਲਓ ਤੁਸੀਂ, ਟਾਈਮ ਵੇਖ ਲਓ, ਨਹੀਂ ਤੇ ਜਾ ਕੇ ਹਾਤਿਆਂ ਤੇ ਠੇਕਿਆਂ ਤੇ ਬੈਠੇ ਹੋਣੇ ਜੇ, ਠੀਕ ਹੈ ਜੀ। ਤੇ ਇਹ ਵੇਖੋ ਕਿੰਨੇ ਵਜੇ ਤੱਕ ਬੈਠੇ। ਮੈਂ ਕੱਲ੍ਹ ਪਰਸੋਂ ਤਿੰਨ ਵਜੇ ਸਾਡੀ ਫੈਕਟਰੀ ਆ, ਮੈਂ ਰਾਤ ਮੈਂ ਵੀ ਕਿਸੇ ਵੇਲੇ ਫੈਕਟਰੀ ਜਾਂਦਾ, ਤੇ ਤਿੰਨ ਵਜੇ ਇਹ ਸੜਕਾਂ 'ਤੇ ਤੁਰੇ ਫਿਰਦੇ ਸੀ। ਮੈਂ ਨਹੀਂ ਵੇਖਿਆ ਕੋਈ ਅਫਸਰ ਤਿੰਨ ਵਜੇ ਫਿਰਦਾ ਹੋਊਗਾ, ਜਿਹਦੀ ਕੋਈ ਡਿਊਟੀ ਹੋਏਗੀ। ਹੋਏਗੀ ਇਹਨਾਂ ਦੀ ਡਿਊਟੀ ਮੇਰੇ ਖਿਆਲ ਅੱਠ ਵਜੇ ਖਤਮ ਹੋ ਗਈ। ਤੇ ਹੁਣ ਵੇਖੋ ਟਾਈਮ ਵੇਖ ਲਓ ਤੁਸੀਂ। ਤੇ ਚੰਗੀ ਗੱਲ ਹੈ ਸਰ, ਤੁਸੀਂ ਤਗੜੇ ਹੋ ਕੇ ਕੰਮ ਕਰੋ, ਅਸੀਂ ਨਗਰ ਵਾਲੇ ਤੁਹਾਡਾ ਜਿੰਨਾ ਵੀ ਸਾਥ ਹੋਊਗਾ ਦੇਵਾਂਗੇ। ਆ ਮੇਰੇ ਵੀਰ ਸਰਨ ਜੀ ਆ ਨੇ, ਕੁਲਦੀਪ ਜੀ ਨੇ, ਭਲਵਾਨ ਜੀ ਹੋਣੀ ਨੇ, ਸਾਰੇ ਜੋਗਾ ਸਿੰਘ ਹੋਣੀ, ਬਹੁਤ ਵਧੀਆ ਸਾਰੇ ਇਨਸਾਨ ਨੇ, ਜਿਹੜੇ ਕਿ ਇਸ ਮਸਲੇ ਦੀ ਨਾ ਸਲਾਹ ਕੀਤੀ ਗਈ। ਭਾਜੀ ਇੱਕ ਮੁੱਦਾ ਇੱਕ ਬੰਦਾ ਨਹੀਂ ਆਇਆ ਇੱਥੇ, ਠੀਕ ਹੈ। ਅਸੀਂ ਪੰਜ ਚਾਰ ਪਾਰਟੀਆਂ ਦੇ ਬੰਦਿਆਂ ਨੇ ਇੱਕ ਦੂਜੇ ਨਾਲ ਵਿਚਾਰ ਕੀਤੀ ਵੀ ਕੀ ਕਰਨਾ ਚਾਹੀਦਾ। ਪਾਰਟੀ ਬਾਜੀ ਨਹੀਂ ਇੱਥੇ, ਸਿਰਫ ਇੱਕ ਚੰਗਾ ਜੇ ਗੁਰੂ ਪਾਤਸ਼ਾਹ ਨੇ ਸਾਨੂੰ ਗੁਲਦਸਤਾ ਫੜਾਇਆ ਨਾ, ਤੇ ਉਹਨੂੰ ਆਪਾਂ ਨਾ ਕੀ ਗਾਂਹ ਦੀ ਗਾਂਹ ਤੋਰੀਏ, ਜਿਹੜਾ ਸੰਦੇਸ਼ ਜਿਹੜਾ ਚੰਗਾ ਜਾਵੇ ਸਾਰਿਆਂ ਦੇ ਵਿੱਚ, ਤੇ ਦੂਜੇ ਇਸ ਅਫਸਰ ਵੱਲ ਵੇਖ ਕੇ ਦੂਜੇ ਅਫਸਰ ਵੀ ਕੰਮ ਕਰਨ, ਸਾਨੂੰ ਵੀ ਖੁਸ਼ੀ ਹੋਵੇ ਤੇ ਉਹਨਾਂ ਨੂੰ ਵੀ ਖੁਸ਼ੀ ਹੋਵੇ।
ਬਲਵਿੰਦਰ ਜੀ, ਲਾਸਟ ਸਵਾਲ ਮੇਰਾ, ਅਸੀਂ ਦੇਖਦੇ ਹਾਂ ਹਮੇਸ਼ਾ ਜਦੋਂ ਕਿਤੇ ਸ਼ਰੀਫ ਬੰਦਾ ਕਿਤੇ ਚੌਂਕੀ ਥਾਣੇ ਦਰਖਾਸਤ ਲਗਾਉਣ ਵਾਸਤੇ ਆ ਜਾਂਦਾ ਨਾ, ਪਹਿਲਾਂ ਤਾਂ ਉਹ ਡਰਦਾ ਰਹਿੰਦਾ ਵੀ ਪਤਾ ਨਹੀਂ ਜਾਂਦਿਆਂ ਮੈਨੂੰ ਕਿਹੜੇ ਮੂੰਹ ਨਾਲ ਗੱਲ ਕਰਨੀ ਅਗਲਿਆਂ ਨੇ ਥਾਣੇਦਾਰਾਂ ਨੇ ਤੇ ਕਿਹੜੇ ਮੂੰਹ ਨਾਲ ਪੁੱਛਣਾ ਉਹਨਾਂ ਨੇ, ਤੇ ਜੇਕਰ ਕੋਈ ਕੰਮ ਹੋ ਜਾਂਦਾ ਤੇ ਹਮੇਸ਼ਾ ਸੋਚਦੇ ਵੀ ਸ਼ਾਇਦ ਕਿਤੇ ਪੈਸੇ ਦੀ ਮੰਗ ਨਾ ਕੀਤੀ ਜਾਵੇ। ਪਰ ਤੁਸੀਂ ਦੱਸਿਆ ਵੀ ਸਰਦਾਰ ਗੁਰਜੀਤ ਸਿੰਘ ਭਲਾ ਇੱਕ ਚੰਗੇ ਪਰਿਵਾਰ ਚੋਂ ਆ, ਬੇਟਾ ਬਾਹਰ ਵੈਲ ਸੈੱਟ ਹੈ ਕੈਨੇਡਾ ਵਿੱਚ। ਉਹ ਕਹਿੰਦੇ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਕਹਿੰਦੇ ਮਾੜੀ ਕਮਾਈ ਨੂੰ ਹੱਥ ਨਹੀਂ ਲਾਉਂਦੇ ਉਹ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹ ਬਿਲਕੁਲ ਸੱਚ ਹੈ ਜੀ, ਇਹ ਕਹਿਣ ਦੀ ਤੇ ਲੋੜ ਹੀ ਨਹੀਂ। ਜਿਹੜਾ ਇਨਸਾਨ ਆਪਣੇ ਟਾਈਮ ਤੋਂ ਗਾਂਹ ਟਾਈਮ ਦੇ ਰਿਹਾ, ਕੋਈ ਓਵਰ ਟਾਈਮ ਥੋੜ੍ਹਾ ਸਰਕਾਰ ਦੇਣ ਡਈ ਉਹਨਾਂ ਨੂੰ, ਆਪਣਾ ਕਾਹਦੇ ਵਾਸਤੇ? ਚੰਗਿਆਈ ਵਾਸਤੇ ਕਰਨ ਡਏ ਨੇ। ਇੱਕ ਗੱਲ ਮੈਂ ਹੋਰ, ਇੱਕ ਘੰਟੇ ਤੋਂ ਮੈਂ ਚੌਂਕੀ ਦੇ ਵਿੱਚ ਆ, ਚਲੋ ਇਹਨਾਂ ਦੇ ਕਈ ਉਲਝੇਵੇਂ ਆ, ਥੋੜ੍ਹੇ ਇਹ ਵੀ ਲੇਟ ਹੋ ਗਏ, ਅਸੀਂ ਵੀ ਚਲੋ ਇਹਨਾਂ ਦਾ ਇੰਤਜ਼ਾਰ ਕੀਤਾ। ਕਿਉਂ ਕੀਤਾ? ਉਹ ਨਹੀਂ ਤੇ ਅਸੀਂ ਉੱਠ ਕੇ ਚਲੇ ਜਾਂਦੇ। ਸਾਨੂੰ ਪਤਾ ਸੀ ਚੰਗੇ ਅਫਸਰ ਹੈ, ਚੰਗੇ, ਇਹਨਾਂ ਦਾ ਸਨਮਾਨ ਸਨਮਾਨ ਕਰਨ ਵਾਸਤੇ ਅਸੀਂ ਇਹਨਾਂ ਦਾ ਇੰਤਜ਼ਾਰ ਕੀਤਾ। ਦੂਜਾ ਇੱਕ ਘੰਟੇ ਦੇ ਵਿੱਚ ਮੈਂ ਵੇਖਿਆ ਤਿੰਨ ਚਾਰ ਬੰਦਿਆਂ ਨਾਲ ਜਿੰਨਾ ਵੀ ਛੇਤੀ ਛੇਤੀ ਇਹਨਾਂ ਡੀਲ ਕੀਤੀ ਕੰਮ ਦੇ ਕਰਕੇ, ਹਰ ਇੱਕ ਨੂੰ ਇਹ ਗੱਲ ਆਖੀ ਵੀ ਨਾਗੀ ਰਮਾਨ ਨਾਲ ਬਹਿ ਜਾਓ, ਮੈਂ ਸਾਰਿਆਂ ਦੀ ਸੁਣਦਾ। ਕਿਸੇ ਨੂੰ ਬਹਾ ਵੀ ਲਿਆ, ਕਿਸੇ ਨੂੰ ਘਲਾ ਵੀ ਦਿੱਤਾ ਵੀ ਸਵੇਰੇ ਆ ਜਾਓ, ਟਾਈਮ ਹੋਊਗਾ, ਤੇ ਜੇ ਨਹੀਂ ਤੇ ਅਫਸਰ ਉੱਦਾਂ ਵੀ ਕਹਿ ਦਿੰਦੇ ਚਲੋ ਬਈ ਉਹ ਤਾਂ ਜਾਏ, ਕੀ ਕਰਦੇ ਤੁਹਾਨੂੰ ਵੀ ਪਤਾ। ਅਸੀਂ ਚੰਗਿਆਈ ਦੀ ਚੰਗੀ ਗੱਲ ਕਰਾਂਗੇ ਜੀ, ਤੇ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਹੋਰ ਨੇਕ ਬੁੱਧੀ ਬਖਸ਼ੇ, ਬਾਪੂ ਕੁੱਲੀ ਵਾਲਾ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਹ ਬਾਪੂ ਕੁੱਲੀ ਵਾਲੇ ਦਾ ਨਗਰ ਹੈ, ਇੱਥੋਂ ਕੋਈ ਖਾਲੀ ਨਹੀਂ ਜੇ ਗਿਆ। ਅੱਜ ਇਹਨਾਂ ਦੇ ਇੱਕ ਸਟਾਰ ਹੈ, ਦੋ ਸਟਾਰ ਹੈ, ਤੁਸੀਂ ਆਉਣ ਵਾਲਾ ਸਮਾਂ ਵੇਖੋ ਤਿੰਨ ਸਟਾਰ ਹੋਣਗੇ ਜੀ।
ਵਾਹ ਜੀ ਵਾਹ, ਬਿਲਕੁਲ ਜੀ।
ਹਾਂਜੀ ਹਾਂ।
ਤੇ ਬਲਵਿੰਦਰ ਜੀ, ਲਾਸਟ ਸਵਾਲ ਮੇਰਾ ਜੀ, ਇਹ ਗੱਲੋਂ ਬਹੁਤ ਸਿਫਤ ਕੀਤੀ ਹੈ ਇਹਨਾਂ ਨੇ ਇੰਚਾਰਜ ਸਾਹਿਬ ਨੇ, ਕਹਿੰਦੇ ਵੀ ਇਲਾਕੇ ਦੇ ਜਿਹੜੇ ਨਗਰ ਨਿਵਾਸੀ ਨੇ ਤੁਹਾਡੇ ਕੋਲ ਜਾਂ ਹੋਰ ਸਾਡੇ ਪਤਵੰਤੇ ਸੱਜਣ ਨੇ, ਉਹ ਕਹਿੰਦੇ ਵੀ ਹਮੇਸ਼ਾ ਇਹ ਸਿਫਤ ਉਹਨਾਂ ਦੀ ਇਹ ਗੱਲ ਹੈਗੀ ਆ, ਪਿੱਠ ਪਿੱਛੇ ਵੀ ਜਾਂ ਮੂੰਹ ਤੇ ਵੀ, ਕਹਿੰਦੇ ਵੀ ਨਸ਼ੇ ਦੇ ਮਗਰ ਨਹੀਂ ਅੱਜ ਤੱਕ ਆਉਂਦੇ। ਕਹਿੰਦੇ ਭਾਵੇਂ ਇੱਥੇ ਨਸ਼ੇ ਵਿਕਦਾ ਜਾਂ ਨਹੀਂ ਵਿਕਦਾ, ਕਹਿੰਦੇ ਹੋਰ ਜਿਹੜਾ ਮਸਲੀ ਮਸਲਾ ਹੋਵੇ, ਪਰ ਨਸ਼ੇ ਦੇ ਮਗਰ ਨਹੀਂ ਆਉਂਦੇ। ਕਹਿੰਦੇ ਨਾ ਸਾਨੂੰ ਕੰਪਰੋਮਾਈਜ਼ ਕਰਦੇ ਨੇ। ਅਸੀਂ ਦੇਖਿਆ ਵੀ ਕਈ ਜਗ੍ਹਾ ਤੇ ਨਸ਼ੇ ਵਾਲਾ ਬੰਦਾ ਹੁੰਦਾ ਤੇ ਪਹਿਲਾਂ ਇਹ ਥਾਣੇ ਮਗਰੋਂ ਲਿਆਉਂਦੇ, ਉਹ ਪਹਿਲਾਂ ਛਡਾਉਣ ਵਾਸਤੇ ਮਗਰੇ ਆ ਜਾਂਦੇ ਨੇ। ਪਰ ਉਹ ਤੁਹਾਡੀ ਵੀ ਸਿਫਤ ਕੀਤੀ ਹੈ ਸਾਰੇ ਭਾਈਚਾਰੇ ਦੀ, ਉਹ ਕਹਿੰਦੇ ਨਸ਼ੇ ਮਗਰ ਨਾ ਪਿੱਛੇ ਫੋਨ ਕਰਦੇ ਨੇ ਨਾ ਹੀ ਆਉਂਦੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹ ਸੱਚ ਹੈ ਜੀ, ਇਹ ਬਾਪੂ ਕੁੱਲੀ ਵਾਲੇ ਦਾ ਸੰਦੇਸ਼ ਹੈ, ਠੀਕ ਹੈ ਜੀ। ਅੱਜ ਉਹਨਾਂ ਨੂੰ ਜਾ ਕੇ ਪੁੱਛੋ ਨਾ ਜੀ, ਮੰਨ ਲਓ ਅਸੀਂ Police ਨੂੰ ਪੈਸੇ ਦੇ ਦਿੱਤੇ ਜਾਂ ਇੱਧਰ ਉੱਧਰ ਕੋਈ ਗੱਲਬਾਤ ਕਰ ਲਈ, ਬੰਦਾ ਛੁਡਾ ਕੇ ਲੈ ਗਏ, ਕੱਲ੍ਹ ਉਹ ਜਾ ਕੇ ਫਿਰ ਸਮਾਨ ਵੇਚਦਾ, ਕਿੰਨਿਆਂ ਦਾ ਸਤਿਆਨਾਸ਼ ਹੋਣਾ। ਇਸ ਕਰਕੇ ਸਾਡੇ ਪਿੰਡੋਂ ਮੇਰਾ ਖਿਆਲ ਨਹੀਂ ਕਿ ਕੋਈ ਸਾਡੀ ਲਾਈਨ ਦਾ ਬੰਦਾ ਇਹਨਾਂ ਦੇ ਕੋਲ ਆ ਕੇ ਕੋਈ ਸਿਫਾਰਿਸ਼ ਕੀਤੀ ਹੋਵੇ ਵੀ ਇਹ ਨਸ਼ੇ ਵਾਲਾ ਬੰਦਾ ਛੱਡ ਦਿਓ। ਅਸੀਂ ਤੇ ਸਾਨੂੰ ਤੇ ਸਹੁੰ ਖਵਾ ਲਓ ਜੀ, ਅਸੀਂ ਇੱਕ ਵਾਰ ਵੀ ਕਦੀ ਇਹਨਾਂ ਨੂੰ ਕਿਹਾ ਹੋਵੇ, ਕਹਿਣਾ ਵੀ ਨਹੀਂ, ਉਹ ਭਾਵੇਂ ਉਹਦੇ 'ਚ ਆਪਣਾ ਤੇ ਭਾਵੇਂ ਕੋਈ ਪਰਾਇਆ। ਹਾਂ, ਕੋਈ ਨਜਾਇਜ਼ ਕਿਸੇ ਨਾਲ ਹੋ ਰਹੀ ਆ, ਉਹ ਆ ਕੇ ਆਖਾਂਗੇ ਵੀ ਇੰਚਾਰਜ ਸਾਹਿਬ ਇਹ ਨਜਾਇਜ਼ ਹੋ ਗਈ ਹੈ ਬੰਦੇ ਨਾਲ, ਇਹਦੀ ਪੁੰਛਣ ਕਰੋ ਫਿਰ ਇਹਨੂੰ ਜਾਣ ਦਿਓ, ਠੀਕ ਹੈ, ਉਹ ਵੀ ਪੁੰਛਣ ਕਰੋ। ਇਹ ਨਹੀਂ ਬਈ ਆਹੋ ਜੀ ਉੱਪਰ ਪਿੱਛੇ ਜੋਰ ਪਿਆ, ਪਰ ਸਾਡੇ ਬੰਦੇ 'ਚੋਂ ਕੋਈ ਬੰਦਾ ਨਸ਼ੇ ਦੇ ਸੰਬੰਧ 'ਚ ਨਾ ਆਊਗਾ ਨਾ ਆਵਾਂਗੇ।
ਤੇ ਮੈਨੂੰ ਇਸ ਤੋਂ ਬ੍ਰਦਰ ਜੀ ਲਾਸਟ ਸਵਾਲ ਮੇਰਾ, ਜਿਵੇਂ ਇਮਾਨਦਾਰ ਡਿਊਟੀ ਨਿਭਾ ਰਹੇ ਨੇ, ਇਹਨਾਂ ਦੀ ਸਿਫਾਰਸ਼ ਵੱਡੇ ਅਫਸਰਾਂ ਨੂੰ, ਸੀਪੀ ਸਾਹਿਬ ਨੂੰ ਜਾਂ ਵੱਡੇ ਅਫਸਰਾਂ ਨੂੰ ਦਓਗੇ ਵੀ ਸਾਡੇ ਇਲਾਕੇ ਦਾ ਜਦੋਂ ਦੇ ਇੰਚਾਰਜ ਸਾਹਿਬ ਆਏ ਨੇ ਬਹੁਤ ਸਫਾਇਆ ਕਰ ਦਿੱਤਾ ਨਸ਼ੇ ਦਾ ਤੇ ਇਹਨੂੰ ਡਿਊਟੀ ਬਹੁਤ ਇਮਾਨਦਾਰੀ ਨਿਭਾ ਰਹੇ ਹੋ, ਅਫਸਰਾਂ ਦੇ ਸੰਬੰਧ 'ਚ ਮਿਲੋਗੇ ਤੁਸੀਂ ਜਾ ਕੇ?
ਮੈਂ ਕਿਹਾ ਸਰ, ਸਾਡਾ ਸੰਦੇਸ਼ ਤੁਹਾਡੇ ਰਾਹੀਂ ਆ, ਠੀਕ ਹੈ, ਹੋ ਸਕਦਾ ਅਸੀਂ ਅਫਸਰਾਂ ਤੱਕ ਨਾ ਪਹੁੰਚ ਕਰ ਸਕੀਏ, ਪਰ ਮੈਂ ਪਰਮੇਸ਼ਰ ਅੱਗੇ ਅਰਦਾਸ ਕਰਦਾ ਵੀ ਬਾਬਾ ਦੀਪ ਸਿੰਘ ਜੀ ਇਹ ਸਾਡਾ ਸੁਨੇਹਾ ਉਹਨਾਂ ਅਫਸਰਾਂ ਤੱਕ ਭੇਜੋ ਕਿ ਇੱਦਾਂ ਦੇ ਅਫਸਰ ਹਰ ਚੌਂਕੀ ਥਾਣੇ ਦੇ ਵਿੱਚ ਆਉਣ ਤੇ ਇਹ ਚੀਜ਼ ਦੀ ਠੱਲ ਪੈ ਜੇ। ਮੈਂ ਖਾਸ ਕਰਕੇ ਨਸ਼ੇ ਦੀ ਨਾ ਭਾਜੀ, ਲੜਾਈਆਂ ਝਗੜੇ ਉਹ ਚੀਜ਼ ਹੁੰਦੀਆਂ, ਕੋਈ ਗੱਲ ਨਹੀਂ, ਉਹ ਉਹਨਾਂ ਦੇ ਹੱਲ ਹੈਗੇ ਆ। ਇਹਦਾ ਭਾਜੀ ਹੱਲ ਕੋਈ ਨਹੀਂ, ਜਿਹੜਾ ਮੰਜੇ 'ਤੇ ਪੈ ਗਿਆ ਪੈ ਗਿਆ। ਇਸ ਕਰਕੇ ਮੈਂ ਆਨਾ ਵੀ ਪਰਮੇਸ਼ਰ ਇੱਦਾਂ ਦੇ ਅਫਸਰ, ਜਿਹੜੇ ਅਫਸਰਾਂ ਨੂੰ ਕੋਈ ਮਾੜੀ ਆਦਤ ਪਈ ਵੀ ਹੈ ਨਾ, ਚੰਗੇ ਅਫਸਰ ਉੱਤੇ ਹੋਣ ਨਾ, ਉਹਨਾਂ ਦੀ ਵੀ ਆਦਤ ਹਟ ਸਕਦੀ ਆ। ਤੇ ਸਾਰਿਆਂ ਦੇ ਅੱਗੇ ਮੇਰੀ ਬੇਨਤੀ ਆ, ਅਫਸਰਾਂ ਅੱਗੇ ਵੀ, ਵੀ ਇੱਦਾਂ ਦੇ ਅਫਸਰ ਦੀ ਪਹਿਲ ਦੇ ਆਧਾਰ 'ਤੇ ਗੱਲ ਸੁਣੋ ਤੇ ਇਹ ਪਬਲਿਕ ਦੀ ਜੇ ਸੇਵਾ ਕਰਦੇ, ਪਬਲਿਕ ਇਹਨਾਂ ਦੇ ਨਾਲ ਹੈ, ਪਬਲਿਕ ਇਹ ਸਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਪਿੰਡ ਕਾਲਿਆਂ ਦੇ ਜਿਹੜੇ ਕਿ ਪਤਵੰਤੇ ਨੇ ਸਰਦਾਰ ਬਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਪੂਰੀ ਅੱਜ ਆਈ ਆ, ਬਿਨਾਂ ਪਾਰਟੀ ਬਾਜੀ ਉੱਪਰ ਉੱਠ ਕੇ ਅੱਜ ਜਿਹੜੇ ਸਾਰੀਆਂ ਪਾਰਟੀਆਂ ਵਾਲੇ ਸਾਂਝੇ ਆਏ ਨੇ। ਇਹ ਨਹੀਂ ਵੀ ਕਿ ਇੱਕ ਪਾਰਟੀ ਆਮ ਆਦਮੀ ਪਾਰਟੀ ਆਈ ਜਾਂ ਕਾਂਗਰਸ ਆਏ ਨੇ, ਅੱਜ ਸਾਰੀਆਂ ਪਾਰਟੀਆਂ ਸਾਂਝੇ ਆਏ ਨੇ। ਉਹ ਤਾਂ ਇੱਕੋ ਸਿਫਤ ਕੀਤੀ ਉਹਨਾਂ ਨੇ ਆਪਣੇ ਚੌਂਕੀ ਇੰਚਾਰਜ ਸਰਦਾਰ ਗੁਰਜੀਤ ਸਿੰਘ ਪਲਾਹ ਦੀ, ਜਿਹੜੇ ਕਿ ਉਹਨਾਂ ਕਿਹਾ ਵੀ ਅੱਜ ਇਸ ਚੌਂਕੀ ਵਿੱਚ ਪਹਿਲੀ ਵਾਰੀ ਜਿਹੜਾ ਕਿ ਕਿਸੇ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹ ਵੀ ਖਾਸ ਕਰਕੇ ਨਸ਼ਿਆਂ ਨੂੰ ਲੈ ਕੇ। ਕਹਿੰਦੇ ਹੋਰ ਪਤਾ ਨਹੀਂ ਸਨਮਾਨਿਤ ਬੜਿਆ ਕੀਤੇ ਹੋਣਗੇ ਜਾਂ ਕਿਸੇ ਹੋਰ ਕੰਮਾਂ ਕਰ ਦਿੱਤੇ ਹੋਣਗੇ, ਪਰ ਨਸ਼ਿਆਂ ਨੂੰ ਲੈ ਕੇ ਪਹਿਲੀ ਵਾਰ ਸਨਮਾਨਿਤ ਕੀਤਾ ਗਿਆ। ਤੇ ਸਾਡਾ ਵੀ ਜਿਹੜਾ ਕਿ ਸੁਨੇਹਾ ਵਾ ਖਾਸ ਕਰਕੇ ਵੱਡੇ ਅਫਸਰਾਂ ਨੂੰ ਵੀ ਜਿਸ ਤਰ੍ਹਾਂ ਸਰਦਾਰ ਗੁਰਜੀਤ ਸਿੰਘ ASI ਵਧੀਆ ਇੰਚਾਰਜ ਕੰਮ ਕਰਦੇ ਨੇ ਘਨੂਪੁਰ ਕਾਲੇ ਚੌਂਕੀ ਵਿੱਚ, ਇਹਨਾਂ ਦਾ ਜੋ ਬਣਦਾ ਮਾਨ ਸਨਮਾਨ ਇਹਨਾਂ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇਲਾਕਾ ਨਿਵਾਸੀਆਂ ਦੇ ਬੱਚੇ ਦੀ ਮੰਗ ਸੀ ਇਸ ਚੀਜ਼ ਨੂੰ ਲੈ ਕੇ ਵੀ ਇਸ ਇਲਾਕੇ ਵਿੱਚ ਕੋਈ ਚੰਗਾ ਤੇ ਇਮਾਨਦਾਰ ਤੇ ਵਧੀਆ ਤਾਕੜ ਜਿਹੜਾ ਉਹ ਇਹ ਅਫਸਰ ਆਵੇ ਤਾਂ ਜੋ ਕਿ ਨਸ਼ਿਆਂ ਨੂੰ ਜਿਹੜੀ ਉਹ ਠੱਲ ਪੈ ਸਕੇ। ਮੈਂ ਜਿਵੇਂ ਦੱਸਿਆ ਆਪਣੇ ਦਰਸ਼ਕਾਂ ਨੂੰ ਵੀ ਇਹਨਾਂ ਨੂੰ ਸਿੰਘਮ ਦੇ ਨਾਂ ਵੀ ਜਾਣਿਆ ਜਾਂਦਾ ਵਾ, ਜਿੱਥੇ ਉੱਥੋਂ ਲੰਘਦੇ ਨੇ ਤੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹ ਦੂਰ ਦੂਰ ਤੱਕ ਭੱਜ ਜਾਂਦੇ ਨੇ। ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਅਜਿਹੇ ਧਾਕੜ ਅਫਸਰਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ ਜਿਹੜੇ ਇਮਾਨਦਾਰ ਤੇ ਸੂਝਵਾਨ ਨੇ।
ਜੀ, ਇਹ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਜਦੋਂ ਤੱਕ Police ਅਤੇ ਪਬਲਿਕ ਦਾ ਆਪਸ 'ਚ ਰਿਲੇਸ਼ਨ ਵਧੀਆ ਨਹੀਂ ਹੁੰਦਾ, ਉਦੋਂ ਤੱਕ ਇਹ Police ਕਾਮਯਾਬ ਨਹੀਂ ਹੈਗੀ। ਹੁਣ ਆਪਾਂ ਧੰਨਵਾਦ ਸ਼ੰਭੂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇੱਥੇ ਵੀਰ ਭਰਾ ਸਾਰੇ ਸੁਰਜੀਤ ਭਲਵਾਨ ਅਤੇ ਬਾਕੀ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਉਹ ਆਏ ਹੋਏ ਨੇ। ਉਹਨਾਂ ਨੇ ਚੌਂਕੀ ਇੰਚਾਰਜ ਅਤੇ ਸਾਡੇ ਉਹਨਾਂ ਨੇ ਸਮਝਿਆ ਕਿ ਚਲੋ ਇਹਨਾਂ ਨੂੰ ਸਨਮਾਨਿਤ ਕੀਤਾ ਜਾਏ। ਇਹਦੇ ਵਿੱਚ ਸਾਡਾ ਸਭ ਤੋਂ ਜਿਹੜਾ ਮੇਨ ਰੋਲ ਸੀਗਾ, ਸਾਨੂੰ ਆਪਾਂ ਇਹ ਸੋਚਿਆ ਕਿ ਜਿਹੜਾ ਹੈਗਾ ਡਰੱਗ ਦੇ ਉੱਤੇ ਕੰਟਰੋਲ ਕੀਤਾ ਜਾਏ। ਮੈਨੂੰ ਇੱਥੇ ਆਏ ਹੋਏ ਦੋ ਮਹੀ ਦੋ ਮਹੀਨੇ ਹੋਏ ਨੇ ਅਤੇ ਨਾਲ ਹੀ ਚੌਂਕੀ ਇੰਚਾਰਜ ਵੀ ਮੇਰੇ ਨਾਲ ਹੀ ਇੱਥੇ ਹੋਈ ਉਦੋਂ ਦੀ ਟ੍ਰਾਂਸਫਰ। ਉੱਥੋਂ ਦਾ ਹੈਗੇ ਹੁਣ ਤੱਕ ਆਪਾਂ ਅਰਾਊਂਡ ਦਸ ਤੋਂ ਬਾਰਾਂ ਕਿੱਲੋ ਆਪਾਂ ਹੈਰੋਇਨ ਰਿਕਵਰ ਕੀਤੀ ਹੈ ਅਤੇ ਬੜੀ ਵੱਡੀ ਭਾਰੀ ਮਾਤਰਾ ਦੇ ਵਿੱਚ ਆਪਾਂ ਡਰੱਗ ਮਨੀ ਜਿਹੜੀ ਹੈਗੀ ਆ ਉਹ ਵੀ ਰਿਕਵਰ ਕੀਤੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਜਿੰਨਾ ਵੀ ਇੱਥੇ ਕ੍ਰਾਈਮ ਹੈ, ਜੋ ਵੀ ਚੋਰੀ ਸਨੈਚਿੰਗ, ਉੱਤੇ ਠੱਲ੍ਹ ਪਾ ਕੇ ਇਹਨੂੰ ਏਰੀਏ ਨੂੰ ਇਹੋ ਜਿਹਾ ਬਣਾਇਆ ਜਾਏ ਕਿ ਲੋਕੀ ਐਗਜ਼ਾਮਪਲ ਦੇ।
ਅੱਜ ਅਸੀਂ ਕਾਲੇ ਘੁੰਮਪੁਰ ਚੌਂਕੀ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਚੌਂਕੀ ਇੰਚਾਰਜ, ਰੋਬੜਨ ਐਸ ਐਚ ਓ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਦੀ ਚੰਗੀਆਂ ਸੇਵਾਵਾਂ ਨਿਭਾਉਣ ਦੇ ਬਾਬਤ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਇਹ ਤੋਂ ਇਹ ਉਮੀਦ ਕਰਦੇ ਹਾਂ ਵੀ ਇਹ ਤੋਂ ਵੀ ਚੰਗੇ ਕੰਮ ਇਹ ਕਰਨ ਅਤੇ ਲੋਕ, ਜਿਹੜੀ ਜਨਤਾ ਹੈ, Police ਦੇ ਵਿੱਚ ਅਤੇ ਜਨਤਾ ਦੇ ਵਿੱਚ ਕੋਈ ਫਰਕ ਨਾ ਰਹੇ, ਕੋਈ ਇੱਕ ਦੂਜੇ ਨਾਲ ਆਪਣਾ ਤਾਲਮੇਲ ਕਰ ਸਕੀਏ। ਕੋਈ ਇਹ ਗੱਲ ਦੀ ਵੀ ਜਿਹੜੀ ਕਿ ਝਿਜਕ ਹੁੰਦੀ, ਬੇਝਿਜਕ ਹੋ ਕੇ ਲੋਕ ਆਉਣ, ਜਿਹੜੇ ਵੀ ਜਿੱਥੇ ਕੋਈ ਕਮੀ ਪੇਸ਼ੀ ਆਉਂਦੀ ਉਹਨਾਂ ਨੂੰ ਦੱਸਣ, ਇਹ ਪੂਰੀਆਂ ਸੇਵਾਵਾਂ ਤਕੜੇ ਹੋ ਕੇ ਨਿਭਾਉਣ। ਇਸ ਕਰਕੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ।
ਇਹ ਸਾਰਾ ਹੀ ਸਿਹਰਾ ਨਾ ਜੀ ਸਾਡੇ ਭਲਵਾਨ ਜੀ ਆ, ਇਹ ਇਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਆ ਜਿਹੜਾ ਸਾਡੇ ਕੋਈ ਪਾਰਟੀ ਬਾਜੀ ਨਹੀਂ, ਕਾਂਗਰਸ ਵੀ ਇਕੱਠੀ ਹੈ, ਆਮ ਪਾਰਟੀ ਵੀ ਇਕੱਠੀ ਹੈ, ਸਾਰੇ ਅਸੀਂ ਇੱਥੇ ਆਏ ਹਾਂ ਸਨਮਾਨਿਤ ਕਰਨ ਵਾਸਤੇ। ਕਿਉਂ? ਚੰਗੇ ਕੰਮਾਂ ਵਾਸਤੇ। ਜੇ ਚੰਗੇ ਕਰਮ ਕਰਨ ਡਏ ਨੇ ਚੌਂਕੀ ਦੇ ਜਾਂ ਥਾਣੇ ਦੇ, ਤੇ ਸਾਨੂੰ ਬੜੀ ਖੁਸ਼ੀ ਹੈ। ਕੋਈ ਸੀਨੀਅਰ ਬੰਦਾ ਜਿੰਨਾ ਚਿਰ ਅੱਗੇ ਨਹੀਂ ਲੱਗਦਾ, ਓਨਾ ਚਿਰ ਅਸੀਂ ਕੋਈ ਵੀ ਜਿਹੜਾ ਨਾ ਅੱਗੇ ਮਤਾ ਪਾਸ ਨਹੀਂ ਕਰ ਸਕਦੇ। ਹੁਣ ਚੰਗੇ ਬੰਦੇ ਆ, ਸਵਰਨ ਜੀ ਆ, ਸਾਰੇ ਨਾਲ ਤੁਰੇ ਨੇ ਤੇ ਤੁਰ ਕੇ ਹਰਦੇਵ ਸਿੰਘ ਠੇਕੇਦਾਰ ਨੇ, ਜੈਲਦਾਰ ਨੇ, ਜੋਗਾ ਸਿੰਘ ਹੋਣੀ ਆ, ਇਹ ਸਾਰੇ ਜਿੱਦਾਂ ਨਾਲ ਤੁਰੇ ਨੇ। ਅਸੀਂ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਸਹਿਯੋਗ ਦਿੱਤਾ। ਜਿਹੜੀ ਸਾਡੇ ਪਿੰਡੋਂ ਕੋਹੜ ਨਹੀਂ ਸੀ ਨਿਕਲਦਾ ਸਮੈਕ ਦਾ, ਸ਼ਰਾਬ ਦਾ, ਮੇਰਾ ਖਿਆਲ ਹੈ ਵੀ ਨੱਬੇ ਪਰਸੈਂਟ ਇਹ ਚੀਜ਼ ਖਤਮ ਹੋ ਗਈ ਆ। ਅਸੀਂ ਆਸ ਰੱਖਦੇ ਵੀ ਜਿਹੜੀ ਦਸ ਪਰਸੈਂਟ ਆ ਉਹ ਸਾਡਾ ਮਿਹਨਤ ਤਰਲਾ ਹੀ ਆ ਇਹਨਾਂ ਅਫਸਰਾਂ ਅੱਗੇ ਵੀ, ਵੀ ਜਿੱਦਾਂ ਅੱਗੇ ਕਰ ਰਹੇ ਨੇ, ਇਹਨੂੰ ਵੀ ਥੋੜ੍ਹੀ ਜਿਹੀ ਸਪੀਡ ਫੜੋ ਤੇ ਗੰਦ ਕੋਹੜ ਕੱਢ ਦਿਓ। ਜਿਹੜਾ ਇਹਨਾਂ ਨਰਕ ਪਿਆ, ਨੌਜਵਾਨ ਮੁੰਡੇ ਨਸ਼ਿਆਂ ਦੇ ਵਿੱਚ ਡੁੱਬੇ ਪਏ ਆ ਸਾਡੇ, ਵੇਖੋ ਕੀ ਹਾਲ ਸੀ। ਪਰ ਅਸੀਂ ਆਨੇ ਵੀ ਸਾਨੂੰ ਖੁਸ਼ੀ ਆ, ਉਹ ਕੁਛ ਦਿਨਾਂ ਤੋਂ ਬਚਾਅ ਆ ਤੇ ਸਾਨੂੰ ਖੁਸ਼ੀ ਹੋਈ ਇਸ ਗੱਲ ਦੀ ਵੀ ਇਹ ਬੰਦਾ ਜਿਹੜਾ ਚੰਗਾ ਕਰਮ ਕਰਦਾ ਆ, ਉਹਨੂੰ ਕੁਛ ਨਾ ਕੁਛ ਉਹਦਾ ਮਾਨ ਸਨਮਾਨ ਕੀਤਾ ਜਾਵੇ। ਅਸੀਂ ਇਸ ਕਰਕੇ ਐਸ ਐਚ ਓ ਸਾਹਿਬ ਦਾ, ਇੰਚਾਰਜ ਸਾਹਿਬ ਦਾ, ਚੌਂਕੀ ਜਿੰਨੇ ਵੀ ਮੁਲਾਜ਼ਮ ਨੇ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ।